Sat Sri Akal Ji saryea nu...ਮੈਂ ਪਰਮਿੰਦਰ ਚੀਮਾ, ਤੁਸੀਂ ਦੇਖ ਰਹੇ ਹੋ ਵਲੌਗਸ ਵਿਦ Prince Cheema. ਸੋ ਮੇਰੇ ਪਹਿਲਾਂ ਵਾਲੇ ਸਟੱਡੀ ਵੀਜ਼ਾ ਨੂੰ ਲੈ ਕੇ ਜਾਂ ਟੂਰਿਸਟ ਵੀਜ਼ਾ ਨੂੰ ਲੈ ਕੇ ਜਿਹੜੇ ਵੀਡੀਓਜ਼ ਬਣਾ ਕੇ ਮੈਂ ਇਨਫੋਰਮੇਸ਼ਨ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਵੱਲੋਂ ਬਹੁਤ ਸਾਰਾ ਪਿਆਰ ਉਹਨਾਂ ਵੀਡੀਓਜ਼ ਨੂੰ ਮਿਲ ਰਿਹਾ ਹੈ ਕਿ ਮੈਨੂੰ ਵੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਡਾਊਟ ਨੇ, ਤੁਸੀਂ ਬਾਹਰ ਜਾਣਾ ਹੈ ਸਪਾਊਸ ਦੇ ਨਾਲ, ਬੱਚਿਆਂ ਦੇ ਨਾਲ, ਚਾਹੇ ਸਟੱਡੀ ਹੈ ਚਾਹੇ ਟੂਰਿਸਟ ਹੈ, ਉਹਨਾਂ ਨੂੰ ਕਲੀਅਰ ਕਰਨ ਦੇ ਲਈ ਮੈਂ ਜਿਹੜੀ ਕੋਸ਼ਿਸ਼ ਕਰਦਾ ਹਾਂ ਉਹ ਕਿਤੇ ਨਾ ਕਿਤੇ ਤੁਹਾਡੇ ਡਾਊਟ ਕਲੀਅਰ ਕੀਤੇ ਕਰਕੇ ਹੋ ਰਹੇ ਨੇ, ਤਾਂ ਜੋ ਮੈਨੂੰ ਕਮੈਂਟਸ ਆ ਰਹੇ ਨੇ ਜਾਂ ਫੋਨ ਕਾਲਸ ਆ ਰਹੀਆਂ ਨੇ ਜਿਹਦੇ ਵਿੱਚ ਤੁਸੀਂ ਵੀਡੀਓਜ਼ ਦੇਖ ਕੇ ਮੇਰੇ ਨਾਲ ਜਿਹੜੇ ਆਪਣੇ ਡਾਊਟ ਕਲੀਅਰ ਕਰ ਰਹੇ ਹੋ, ਉਹਨਾਂ ਦੇ ਵਿੱਚ ਕੁਝ ਲਗਭਗ 90% ਤੁਹਾਡੇ ਡਾਊਟ ਆਲਰੇਡੀ ਕਲੀਅਰ ਹੋਏ ਹੁੰਦੇ ਆ ਵੀਡੀਓਜ਼ ਦੀ ਜਿਹੜੇ ਵੀਡੀਓਜ਼ ਨੇ ਉਹ ਦੇਖ ਕੇ। ਸੋ ਉਸ ਤੋਂ ਬਾਅਦ ਜਿਹੜੇ 10% ਰਹਿ ਜਾਂਦੇ ਨੇ ਉਹ ਮੈਂ ਤੁਹਾਡੇ ਕਲੀਅਰ ਕਰਨ ਦੀ ਕੋਸ਼ਿਸ਼ WhatsApp ਤੇ ਜਾਂ Facebook ਤੇ ਜਿਵੇਂ ਤੁਸੀਂ ਮੈਨੂੰ ਮੈਸੇਜ ਫੋਨ ਕਰਦੇ ਹੋ ਉਹ ਮੈਂ ਕਰਦਾ ਰਹਿੰਦਾ ਆ। ਜਿਹੜੀ ਅੱਜ ਦੀ ਵੀਡੀਓ ਹੈ ਉਹਦਾ ਜਿਹੜਾ ਟੌਪਿਕ ਹੈਗਾ ਆ, ਮੋਸਟ ਜਿਹੜਾ ਮੈਨੂੰ ਪੁੱਛਿਆ ਜਾਣ ਵਾਲਾ ਕੁਐਸਚਨ ਆ ਉਹ ਹੈ ਸਪਾਂਸਰ ਲੈਟਰ ਤੇ Invitation Letter ਨੂੰ ਲੈ ਕੇ। ਮੈਨੂੰ ਇਹ ਪੁੱਛਿਆ ਜਾਂਦਾ ਹੈ ਕਿ ਜੇ ਅਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਆ, ਸਾਨੂੰ ਸਪਾਂਸਰ ਲੈਟਰ ਦੀ ਲੋੜ ਹੈਗੀ ਹੈ ਜਾਂ ਨਹੀਂ, ਜਾਂ ਮੈਂ ਸਟੱਡੀ ਵੀਜ਼ਾ ਅਪਲਾਈ ਕਰਨਾ ਆ, ਸਟੱਡੀ ਦੇ ਵਿੱਚ ਮੈਨੂੰ ਕੌਣ-ਕੌਣ ਸਪਾਂਸਰ ਕਰ ਸਕਦਾ ਆ, ਕਿ ਸਪਾਂਸਰ ਹੁੰਦੀ ਕਿੱਦਾਂ ਆ। ਸੋ ਜੇ ਮੈਂ ਇੱਕ ਕੁਐਸਚਨ ਹੋਰ, ਜੇ ਮੈਂ ਬਾਹਰ ਘੁੰਮਣ ਵਾਸਤੇ ਜਾਣਾ ਆ ਕਿ ਮੈਨੂੰ ਉੱਧਰੋਂ Invitation Letter ਆ ਰਿਹਾ ਆ, ਉਹ ਮੈਂ ਕਿਸ ਤਰੀਕੇ ਨਾਲ ਲਾ ਸਕਦਾ ਆ। ਸੋ ਅੱਜ ਦਾ ਜਿਹੜਾ ਟੌਪਿਕ ਆ ਉਹ ਇਹ ਹੈ ਕਿ ਸਪਾਂਸਰ ਲੈਟਰ ਕੀ ਹੁੰਦਾ ਤੇ Invitation Letter ਕੀ ਹੁੰਦਾ ਤੇ ਇਹ ਕਿੰਨੇ ਕੁ ਅਹਿਮੀਅਤ ਰੱਖਦੇ ਆ ਤੁਹਾਡੇ ਟੂਰਿਸਟ ਵੀਜ਼ਾ ਜਾਂ ਸਟੱਡੀ ਵੀਜ਼ੇ ਦੀ ਫਾਈਲ ਨੂੰ ਲੈ ਕੇ। ਵੀਡੀਓ ਨੂੰ ਸਟਾਰਟ ਕਰਦੇ ਹਾਂ। ਯੂਰਪ ਦੇ ਵਿੱਚ ਜੇ ਮੈਂ ਗੱਲ ਕਰਾਂ, ਮੋਸਟਲੀ ਬਹੁਤ ਸਾਰੇ ਕੰਟਰੀਜ਼ ਨੇ ਜਿਨ੍ਹਾਂ ਦੇ ਵਿੱਚ ਆਪਾਂ ਵੀਜ਼ਾ ਅਪਲਾਈ ਕਰਦੇ ਹਾਂ, ਚਾਹੇ ਟੂਰਿਸਟ ਚਾਹੇ ਸਟੱਡੀ, ਉਹਨਾਂ ਦੇ ਵਿੱਚ ਆਪਾਂ ਨੂੰ ਫਾਈਨੈਂਸ਼ੀਅਲੀ ਡਾਕੂਮੈਂਟਸ ਬਹੁਤ ਜ਼ਿਆਦਾ ਸਟਰੋਂਗ ਦਿਖਾਉਣੇ ਪੈਂਦੇ ਆ ਕਿ ਉੱਥੇ ਆਪਾਂ ਜਾ ਰਹੇ ਹਾਂ ਪੜ੍ਹਾਈ ਕਰਨ ਵਾਸਤੇ ਜਾਂ ਘੁੰਮਣ ਦੇ ਲਈ। ਸੋ ਹੁਣ ਜਿਹੜੇ ਸਟੂਡੈਂਟਸ ਨੇ ਉਹ 18, 19, 20 ਸਾਲ ਦੇ ਹੈਗੇ ਆ, ਉਹਨਾਂ ਦੇ ਕੋਲ ਕੋਈ ਆਪਣਾ ਕੰਮ ਨਹੀਂ ਹੈ, ਜਸਟ ਸਟੂਡੈਂਟ ਹੈ, ਪੜ੍ਹਾਈ ਪੂਰੀ ਕੀਤੀ, ਹੁਣ ਬਾਹਰ ਜਾਣਾ ਚਾਹੁੰਦੇ ਆ ਸਟੱਡੀ ਕਰਨ ਦੇ ਲਈ, ਤਾਂ ਉਹਨਾਂ ਨੂੰ ਇੱਕ ਸਪਾਂਸਰ ਦੀ ਲੋੜ ਪੈਂਦੀ ਹੈ ਕਿ ਜੋ ਉਹਨਾਂ ਦਾ ਪੜ੍ਹਾਈ ਦਾ ਖਰਚਾ ਚੱਕ ਲਵੇ। ਉਹਨਾਂ ਨੂੰ ਚਾਹੇ ਇੰਡੀਆ ਦੇ ਵਿੱਚੋਂ ਜਾਂ ਆਊਟ ਆਫ ਇੰਡੀਆ ਦੇ ਵਿੱਚੋਂ ਇੱਕ ਬੰਦਾ ਇੱਦਾਂ ਦਾ ਚਾਹੀਦਾ ਹੈ ਜਿਹੜਾ ਉਹਨਾਂ ਨੂੰ ਉੱਥੇ ਪੜ੍ਹਾਉਣ ਦਾ ਸਾਰਾ ਖਰਚਾ, ਉੱਥੇ ਰਹਿਣ ਦਾ, ਫਿਰਨ ਦਾ, ਘੁੰਮਣ ਦਾ ਸਾਰਾ ਖਰਚਾ ਜਿਹੜਾ ਆ ਉਹ ਬੰਦਾ ਉਠਾ ਲਵੇ, ਉਹਨੂੰ ਆਪਾਂ ਕਹਿੰਦੇ ਆ ਉਹਦਾ ਸਪਾਂਸਰ। ਇੱਕ ਇਹ ਚੀਜ਼ ਹੁੰਦੀ ਹੈ ਕਿ ਜੇ ਆਪਾਂ ਉੱਧਰ ਜਾ ਰਹੇ ਹਾਂ, ਆਪਣਾ ਸਪਾਂਸਰ ਜਿਹੜਾ ਹੈਗਾ ਆ ਉਹ ਇੰਡੀਆ ਦੇ ਵਿੱਚ ਹੈ। ਉਹ ਸਪਾਂਸਰ ਕੌਣ ਹੋ ਸਕਦਾ ਆ? ਜੇ ਤੁਸੀਂ ਸਟੱਡੀ ਵੀਜ਼ਾ ਤੇ ਜਾ ਰਹੇ ਹੋ, ਤੁਹਾਡੇ ਫਾਦਰ, ਮਦਰ, ਮੰਮੀ, ਮਾਮਾ, ਚਾਚਾ, ਤਾਇਆ, ਭੈਣ, ਭਰਾ, ਮਾਸੀ, ਮਾਸੜ, ਕੋਈ ਵੀ ਤੁਹਾਨੂੰ ਬੰਦਾ ਇੱਕ ਜਿਹੜਾ ਹੁੰਦਾ ਆ ਸਪਾਂਸਰ ਹਾਇਰ ਕਰਨਾ ਜ਼ਰੂਰੀ ਹੁੰਦਾ ਆ ਕਿ ਤੁਹਾਡੀ ਪੜ੍ਹਾਈ ਤੇ ਖਰਚਾ ਉਹ ਲਾ ਰਿਹਾ ਹੈ। ਸਪਾਂਸਰ ਦੇ ਡਾਕੂਮੈਂਟਸ ਤੁਹਾਡੇ ਕੋਲ ਅਵੇਲੇਬਲ ਹੋਣੇ ਚਾਹੀਦੇ ਆ। ਸਪਾਂਸਰ ਲੈਟਰ ਲੱਗਦਾ ਹੈ। ਸਪਾਂਸਰ ਲੈਟਰ ਕੀ ਹੁੰਦਾ ਹੈ ਕਿ ਇੱਕ ਆਪਾਂ ਸਟਾਂਪ ਪੇਪਰ ਤੇ 150 ਵਾਲੇ ਪੇਪਰ ਤੇ ਲਿਖਵਾ ਲਿਆ ਜਾਂਦਾ ਕਿ ਮੈਂ ਇਸ ਬੰਦੇ ਨੂੰ ਜਾਣਦਾ ਆ, ਇਹਦਾ ਮੇਰੇ ਨਾਲ ਰਿਲੇਸ਼ਨ ਹੈ ਤੇ ਹੁਣ ਇਸ ਕੰਟਰੀ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਜਾਣਾ ਚਾਹੁੰਦਾ ਆ ਤੇ ਇਹਦਾ ਜਿੰਨਾ ਖਰਚਾ ਹੋਊਗਾ, ਚਾਹੇ ਉਹ ਪੜ੍ਹਾਈ ਦਾ ਜਾਂ ਉੱਥੇ ਰਹਿਣ ਖਾਣ ਪੀਣ ਦਾ, ਉਹ ਸਾਰਾ ਮੇਰੇ ਵੱਲੋਂ ਬੋਰੋ ਕੀਤਾ ਜਾਊਗਾ।
ਉਹ ਹੁੰਦਾ ਹੈ ਜੀ ਸਪਾਂਸਰ ਲੈਟਰ। ਬਹੁਤ ਮੈਂਡੇਟਰੀ ਚੀਜ਼ਾਂ ਆ, ਬਹੁਤ ਸਾਰੇ ਯੂਰਪੀਅਨ ਕੰਟਰੀਜ਼ ਦੇ ਵਿੱਚ ਪਾਵਰਫੁਲ ਚੀਜ਼ ਆ ਸਪਾਂਸਰ ਲੈਟਰ। ਇੱਕ ਸਪਾਂਸਰ ਮੈਂ ਤੁਹਾਨੂੰ ਦੱਸਦਾ ਇੰਡੀਆ ਦੇ ਵਿੱਚੋਂ, ਜਦੋਂ ਆਪਾਂ ਬਾਹਰ ਪੜ੍ਹਨ ਜਾਣਾ ਆ। ਦੂਜਾ ਸਪਾਂਸਰ ਕੀ ਹੁੰਦਾ ਆ? ਜਦੋਂ ਮੰਨ ਲਓ ਤੁਸੀਂ ਐਜ਼ ਅ ਉਹ ਚਾਹੇ ਇੰਡੀਆ ਦੇ ਵਿੱਚੋਂ ਹੋਵੇ ਜਾਂ ਆਊਟ ਆਫ ਇੰਡੀਆ ਹੋਵੇ, ਉਹ ਦੋਵੇਂ ਤਰੀਕੇ ਨਾਲ ਹੀ ਕੰਮ ਕਰਦਾ ਦੂਜਾ ਸਪਾਂਸਰ। ਉਹ ਸਪਾਂਸਰ ਕੀ ਹੁੰਦਾ ਆ? ਚਾਹੇ ਮੰਨ ਲਓ ਤੁਸੀਂ ਐਜ਼ ਅ ਟੂਰਿਸਟ ਕਿਸੇ ਕੰਟਰੀ ਯੂਰਪੀਅਨ ਦੇ ਵਿੱਚ ਘੁੰਮਣ ਦੇ ਲਈ ਜਾ ਰਹੇ ਹੋ, ਤਾਂ ਤੁਹਾਨੂੰ ਉੱਥੋਂ ਇੱਕ ਬੰਦਾ ਸਪਾਂਸਰ ਭੇਜ ਰਿਹਾ ਹੈ, ਜਿਹੜਾ ਬੰਦਾ ਆਲਰੇਡੀ ਉੱਥੇ ਵਰਕ ਕਰ ਰਿਹਾ ਹੈ ਜਾਂ ਪਰਮਾਨੈਂਟ ਰੈਜ਼ੀਡੈਂਟ ਹੈ ਜਾਂ ਉਹਨਾਂ ਦਾ ਸਿਟੀਜ਼ਨ ਹੈ। ਉਹ ਤੁਹਾਨੂੰ ਇੱਕ ਸਪਾਂਸਰ ਲੈਟਰ ਉੱਧਰੋਂ ਸੈਂਡ ਕਰਦਾ ਹੈ। ਉਹਦੇ ਵਿੱਚ ਮੈਂਸ਼ਨ ਕੀ ਹੁੰਦਾ ਹੈ ਕਿ ਇਹ ਬੰਦਾ ਇੰਡੀਆ ਤੋਂ ਘੁੰਮਣ ਫਿਰਨ ਵਾਸਤੇ ਸਾਡੇ ਕੋਲ ਆ ਰਿਹਾ, ਇਹ ਇੱਥੇ ਸਾਡੇ ਕੋਲ ਆ ਕੇ ਰਹੂਗਾ, ਇੰਨੇ ਦਿਨ ਆ ਕੇ ਰਹੂਗਾ, ਇਹਦਾ ਖਾਣ ਪੀਣ ਦਾ, ਰਹਿਣ ਦਾ ਖਰਚਾ ਸਾਡੇ ਵੱਲੋਂ ਬੋਰੋ ਕੀਤਾ ਜਾਊਗਾ। ਉਹ ਲੈਟਰ ਜਿਹੜਾ ਆ, ਉਹ ਜਿਹੜਾ ਬੰਦਾ ਆਲਰੇਡੀ ਉਸ ਕੰਟਰੀ ਦੇ ਵਿੱਚ ਰਹਿ ਰਿਹਾ ਜਿੱਥੇ ਤੁਸੀਂ ਜਾਣਾ ਹੈ, ਉਧਰੋਂ ਭੇਜਿਆ ਜਾਂਦਾ ਆ ਸਪਾਂਸਰ ਲੈਟਰ। ਦੋ ਸਪਾਂਸਰ ਲੈਟਰ ਦੱਸਦੇ, ਇੱਕ ਇੰਡੀਆ ਤੋਂ, ਇੱਕ ਆਊਟ ਆਫ ਇੰਡੀਆ ਤੋਂ। ਆਊਟ ਆਫ ਇੰਡੀਆ ਵਾਲਾ ਮੈਂ ਇੱਕ ਵਾਰ ਦੁਬਾਰਾ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੰਦਾ। ਮੰਨ ਲਓ ਤੁਹਾਡਾ ਫੋਰ ਐਗਜ਼ਾਮਪਲ ਤੁਹਾਡਾ ਕੋਈ ਭੈਣ ਜਾਂ ਭਰਾ ਜਾਂ ਕੋਈ ਵੀ ਤੁਹਾਡਾ ਰਿਸ਼ਤੇਦਾਰ ਆਊਟ ਆਫ ਇੰਡੀਆ ਕਿਸੇ ਵੀ ਕੰਟਰੀ ਰਹਿ ਰਿਹਾ, ਟੂਰਿਸਟ ਵੀਜ਼ੇ ਦੀ ਮੈਂ ਗੱਲ ਕਰ ਰਿਹਾ, ਚਾਹੇ ਉਹ Canada, Australia, New Zealand, Europe, UK ਕਿਤੇ ਵੀ ਰਹਿ ਰਿਹਾ, ਤੁਸੀਂ ਉਹਦੇ ਕੋਲ ਜਾਣਾ, ਉਹਦੇ ਕੋਲ ਰਹਿਣਾ ਆ ਤੇ ਘੁੰਮਣਾ ਆ, ਉਸ ਕੰਟਰੀ ਨੂੰ ਐਕਸਪਲੋਰ ਕਰਨਾ ਆ। ਸੋ ਤੁਸੀਂ ਉਹਨੂੰ ਕਹੋਗੇ ਮੈਨੂੰ ਇੱਕ ਸਪਾਂਸਰ ਲੈਟਰ ਭੇਜੋ। ਸਪਾਂਸਰ ਲੈਟਰ ਉਹ ਲਿਖ ਕੇ ਗਰੰਟੀ ਚੱਕੂਗਾ ਤੁਹਾਡੀ ਕਿ ਇਹ ਬੰਦਾ, ਇਹ ਇਹਦਾ ਪਾਸਪੋਰਟ ਨੰਬਰ ਹੈ, ਮੇਰੇ ਕੋਲ ਘੁੰਮਣ ਆ ਰਿਹਾ, ਮੈਂ ਇਹਦਾ ਇਹ ਲੱਗਦਾ ਕਿ ਇਹਦੀ ਗਰੰਟੀ ਸਾਰੀ ਮੇਰੀ ਆ। ਉਹ ਹੁੰਦਾ ਸਪਾਂਸਰ ਲੈਟਰ ਜਿਹੜਾ ਵੀ ਬੰਦਾ ਤੁਹਾਡਾ ਚੱਕਦਾ ਹੈ। ਇੰਡੀਆ ਵਾਲਾ ਤਾਂ ਇੱਕ ਨੋਰਮਲ ਹੋ ਗਿਆ ਵੀ ਤੁਸੀਂ ਪੜ੍ਹਨ ਜਾ ਰਹੇ ਹੋ ਕਿ ਤੁਹਾਨੂੰ ਉਸ ਤੋਂ ਬਾਅਦ ਤੁਸੀਂ ਪਿੱਛੇ ਜਿਹੜਾ ਪੈਸਾ ਤੁਹਾਡੀ ਪੜ੍ਹਾਈ ਦਾ ਅਸੀਂ ਲਾਵਾਂਗੇ, ਉਹ ਵੀ ਸਪਾਂਸਰ ਲੈਟਰ। ਜਿਹੜਾ ਉੱਧਰੋਂ ਆ ਰਿਹਾ ਆ, ਉਹ ਵੀ ਇੱਕ ਸਪਾਂਸਰ ਲੈਟਰ। ਸਟੱਡੀ ਵੀਜ਼ੇ ਦੇ ਵਿੱਚ ਇੰਡੀਆ ਦੇ ਵਿੱਚੋਂ ਜਿਹੜਾ ਸਪਾਂਸਰ ਲੱਗਦਾ ਆ, ਉਹ ਮੋਸਟ ਜਿਹੜੀ ਚੀਜ਼ ਹੁੰਦੀ ਆ, ਇੰਪੋਰਟੈਂਟ ਚੀਜ਼ ਹੁੰਦੀ ਆ। ਟੂਰਿਸਟ ਵੀਜ਼ੇ ਦੇ ਵਿੱਚ ਜਿਹੜਾ ਸਪਾਂਸਰ ਤੁਸੀਂ ਉੱਧਰੋਂ ਮੰਗਾ ਰਹੇ ਹੋ, ਉਹ ਮੈਂਡੇਟਰੀ ਨਹੀਂ ਹੁੰਦਾ। ਤੁਸੀਂ ਐਜ਼ ਅ ਜੇ ਟੂਰਿਸਟ ਜਾ ਰਹੇ ਹੋ, ਮੰਨ ਲਓ ਤੁਸੀਂ 4-5 ਦਿਨਾਂ ਵਾਸਤੇ ਸ਼ੈਨਗਨ ਦੀ ਫਰਾਂਸ ਪੈਰਿਸ ਦੇ ਵਿੱਚ ਘੁੰਮਣ ਜਾ ਰਹੇ ਹੋ, ਤਾਂ ਤੁਹਾਡਾ ਉੱਥੇ ਕੋਈ ਰਿਸ਼ਤੇਦਾਰ ਜਾਣ ਪਛਾਣ ਵਾਲਾ ਨਹੀਂ ਹੈ, ਤਾਂ ਤੁਸੀਂ ਉਸ ਤੋਂ ਬਿਨਾਂ ਵੀ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਉੱਥੋਂ ਕੋਈ ਨਾ ਕੋਈ ਸਪਾਂਸਰ ਚਾਹੀਦਾ ਆ। ਮੰਨ ਲਓ ਤੁਹਾਡਾ ਕੈਨੇਡਾ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ, ਤੁਸੀਂ ਫਿਰ ਵੀ ਘੁੰਮਣ ਜਾਣਾ, ਯੂਕੇ ਤੁਹਾਡਾ ਕੋਈ ਨਹੀਂ, ਤੁਸੀਂ ਫਿਰ ਵੀ ਘੁੰਮਣ ਜਾਣਾ ਆ, ਤੁਸੀਂ ਫਿਰ ਵੀ ਬਿਨਾਂ ਸਪਾਂਸਰ ਲੈਟਰ ਤੋਂ ਵੀਜ਼ਾ ਅਪਲਾਈ ਕਰ ਸਕਦੇ ਹੋ। ਜਸਟ ਹੋਟਲ ਬੁਕਿੰਗਸ ਕਨਫਰਮ ਕਰਨੀਆਂ ਹੁੰਦੀਆਂ ਨੇ ਜਾਂ ਆਪਣਾ ਟੂਰ ਜਿਹੜਾ ਪੈਕੇਜ ਹੈ ਉਹ ਲੈਣਾ ਹੁੰਦਾ ਆ। ਤੁਹਾਡੇ ਕੋਲ ਕੋਈ ਸਪਾਂਸਰ ਹੈਗਾ ਜਾਂ ਨਹੀਂ ਹੈਗਾ, ਉਹ ਮੈਟਰ ਨਹੀਂ ਕਰਦਾ। ਬਟ ਜਿਹੜੇ ਹੁਣ ਹੈ ਹੀ ਛੋਟੀ ਏਜ ਵਾਲੇ ਬੰਦੇ, ਬੱਚੇ ਆ 18, 19, 20, 22 ਸਾਲ ਦੇ, ਜਿਨ੍ਹਾਂ ਕੋਲ ਕੋਈ ਕੰਮਕਾਰ ਹੀ ਨਹੀਂ, ਚਾਹੇ ਉਹ ਘੁੰਮਣ ਜਾ ਰਹੇ ਆ, ਚਾਹੇ ਉਹ ਟੂਰਿਸਟ ਵੀਜ਼ਾ ਤੇ ਜਾ ਰਹੇ ਆ, ਉਹਨਾਂ ਕੋਲ ਤਾਂ ਸਪਾਂਸਰ ਹੋਣਾ ਮੈਂਡੇਟਰੀ ਹੈ, ਚਾਹੇ ਉਹ ਸਪਾਂਸਰ ਇੰਡੀਆ 'ਚ ਹੋਵੇ, ਚਾਹੇ ਉਹ ਸਪਾਂਸਰ ਆਊਟ ਆਫ ਇੰਡੀਆ ਹੋਵੇ।
ਮੰਨ ਲਓ ਹੁਣ ਕਿ 18 ਸਾਲਾਂ ਦਾ, 19 ਸਾਲਾਂ ਦਾ ਬੱਚਾ ਕਹਿੰਦਾ ਕਿ ਮੈਂ ਯੂਕੇ ਘੁੰਮਣ ਜਾਣਾ, ਤੇ ਹੁਣ ਉਹਦਾ ਖਰਚਾ ਚਾਹੇ ਇੰਡੀਆ ਦੇ ਵਿੱਚ ਰਹਿੰਦੇ ਉਹਦੇ ਪੇਰੈਂਟਸ ਚੱਕ ਲੈਣ, ਚਾਹੇ ਆਊਟ ਆਫ ਇੰਡੀਆ ਯੂਕੇ ਜਿਹੜਾ ਉਹਨਾਂ ਦਾ ਕੋਈ ਵੀ ਰਿਸ਼ਤੇਦਾਰ ਰਹਿ ਰਿਹਾ, ਚਾਹੇ ਉਹ ਚੱਕ ਲੇ, ਉਹਦਾ Sponsorship ਹੋਣੀ ਮੈਂਡੇਟਰੀ ਹੈ। ਬਟ ਜਿਹੜੇ ਬੰਦਿਆਂ ਕੋਲ ਆਲਰੇਡੀ ਆਪਣਾ ਇੰਡੀਆ ਦੇ ਵਿੱਚ ਸੈਟਅਪ ਹੈ, ਉਹਦੀ ਸੈਲਰੀ ਵਧੀਆ ਹੈ, ਉਹਦਾ ਬਿਜ਼ਨਸ ਵਧੀਆ ਹੈ, ਜਾਂ ਕੋਈ ਪ੍ਰੋਪਰਟੀ ਰੈਂਟ ਆ ਰਿਹਾ, ਜਾਂ ਕੋਈ ਸੇਲ ਕੀਤੀ ਹੈ, ਕੁਝ ਵੀ ਕੀਤਾ, ਉਹਦੇ ਕੋਲ ਆਪਣਾ ਪੈਸਾ ਪਿਆ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਸਪਾਂਸਰ ਦੀ ਲੋੜ ਨਹੀਂ। ਬਿਨਾਂ ਸਪਾਂਸਰ ਤੋਂ ਟੂਰਿਸਟ ਵੀਜ਼ਾ, ਸਟੱਡੀ ਵੀਜ਼ਾ apply ਕਰ ਸਕਦੇ ਹੋ। ਉਹਦੇ ਵਿੱਚ ਸਿਰਫ ਇੰਨਾ ਲੱਗਦਾ ਕਿ ਮੈਂ ਆਪਣੇ ਆਪ ਨੂੰ ਖੁਦ ਸਪਾਂਸਰ ਕਰਦਾ ਕਿ ਮੈਂ ਇੰਨੇ ਜੋਗਾ ਹੈਗਾ, ਮੈਂ ਤੁਹਾਡੀ ਕੰਟਰੀ ਆ ਕੇ ਘੁੰਮਣਾ ਆ ਜਾਂ ਮੈਂ ਤੁਹਾਡੀ ਕੰਟਰੀ ਆ ਕੇ ਪੜ੍ਹਨਾ, ਮੇਰੇ ਕੋਲ ਇਨਫ ਫੰਡ ਹੈਗੇ ਆ, ਮੈਨੂੰ ਕਿਸੇ ਸਪਾਂਸਰ ਦੀ ਲੋੜ ਨਹੀਂ। ਐਮਬੈਸੀ ਦੇਖਦੀ ਹੈ ਬੰਦਾ ਜੈਨੂਅਨ ਹੈ, ਇਹਦੀ ਸੈਲਰੀ ਆ ਰਹੀ ਹੈ, ਇਹਦਾ ਬਿਜ਼ਨਸ ਹੈ, ਉਹਨੂੰ ਕੋਈ ਸਪਾਂਸਰ ਦੀ ਲੋੜ ਨਹੀਂ, ਵੀਜ਼ਾ ਮਿਲ ਜਾਂਦਾ ਹੈ। ਹੋਟਲ ਬੁਕਿੰਗ ਕਰਾਓ, ਕੋਈ ਸਪਾਂਸਰ ਨਹੀਂ ਚਾਹੀਦੀ, ਸਿੱਧਾ ਵੀਜ਼ਾ ਮਿਲ ਜਾਂਦਾ ਹੈ। ਸਪਾਂਸਰ ਹੁੰਦਾ ਕੀ ਹੈ? ਜਦੋਂ ਤੁਹਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਕੋਈ ਕੰਮਕਾਰ ਨਹੀਂ ਕਰਦੇ, ਵਿਹਲੇ ਹੋ, ਤਾਂ ਤੁਹਾਨੂੰ ਇੱਕ ਸਪਾਂਸਰ ਚਾਹੀਦਾ ਹੁੰਦਾ ਜਿਹੜਾ ਤੁਹਾਡਾ ਖਰਚਾ ਚੱਕ ਲਵੇ। ਉਹ ਹੁੰਦਾ ਜੀ ਸਪਾਂਸਰ, ਜਿਹਦੀ ਕਿ ਫੁੱਲ ਗਰੰਟੀ ਹੁੰਦੀ ਹੈ ਤੁਹਾਡੇ ਉੱਥੇ ਰਹਿਣ, ਖਾਣ, ਪੀਣ ਤੇ ਘੁੰਮਣ ਦੇ ਖਰਚੇ ਚੱਕਣ ਦੀ, ਉਹ ਹੁੰਦਾ ਸਪਾਂਸਰ। ਪੂਰੀ ਕੋਸ਼ਿਸ਼ ਕੀਤੀ ਹੈ ਸਪਾਂਸਰ ਸਮਝਾਉਣ ਦੀ। ਹੁਣ ਇੱਕ ਹੁੰਦਾ Invitation Letter. Invitation Letter Punjabi ਦੇ ਵਿੱਚ ਆਪਾਂ ਇੱਕ ਸੱਦਾ ਪੱਤਰ ਕਹਿ ਦਿੰਦੇ ਆ। ਇਨਵਾਈਟ ਕੀ ਹੁੰਦਾ? ਸੱਦਾ ਦੇਣਾ। ਸੋ Invitation Letter ਹੁੰਦਾ ਹੈ ਜੀ ਇਨਵਾਈਟ। ਇਨਵਾਈਟ ਮਤਲਬ ਕਿ ਸੱਦਾ ਦਿੱਤਾ ਆਪਾਂ ਕਿਸੇ ਨੂੰ। ਸੱਦਾ ਮਤਲਬ ਕਿ ਜੇ ਮੰਨ ਲਓ ਹੁਣ ਤੁਹਾਡਾ ਕੋਈ ਬਾਹਰ ਕੋਈ ਰਹਿ ਰਿਹਾ, ਰਿਸ਼ਤੇਦਾਰ ਰਹਿ ਰਿਹਾ ਜਾਂ ਕੋਈ ਵੀ ਰਹਿ ਰਿਹਾ ਹੈ, ਤਾਂ ਉਹ ਉਹਦੇ ਕਿਸੇ ਅੱਗੇ ਉਹਦੇ ਮੁੰਡੇ ਕੁੜੀ ਦੀ ਜਾਂ ਉਹਨਾਂ ਦੇ ਵਿਆਹ ਹੈ ਜਾਂ ਕੋਈ ਵੀ ਉਹਨਾਂ ਦੇ ਕੋਈ ਫੰਕਸ਼ਨ ਹੈ, ਉਹਨਾਂ ਨੇ ਤੁਹਾਨੂੰ ਇਨਵੀਟੇਸ਼ਨ ਦਿੱਤਾ ਆ ਕਿ ਤੁਸੀਂ ਸਾਡੇ ਕੋਲ ਆ ਕੇ ਸਾਡਾ ਜਿਹੜਾ ਫੰਕਸ਼ਨ ਆ ਉਹਨੂੰ ਇਨਵਾਈਟ ਤੁਹਾਨੂੰ ਕੀਤਾ ਕਿ ਸਾਡਾ ਫੰਕਸ਼ਨ ਆ ਕੇ ਅਟੈਂਡ ਕਰ ਲਓ, ਉਹ ਹੁੰਦਾ Invitation Letter. ਉਹਦੇ ਵਿੱਚ ਤੁਹਾਡੇ ਰਹਿਣਾ, ਖਾਣਾ, ਪੀਣਾ ਉਹਦੀ ਕੋਈ ਗਰੰਟੀ ਨਹੀਂ ਹੁੰਦੀ। ਸਿਰਫ ਇਨਵਾਈਟ ਕੀਤਾ ਜਾਂਦਾ ਹੈ ਕਿ ਸਾਡੇ ਘਰੇ ਵਿਆਹ ਏ, ਅਸੀਂ ਇਸ ਬੰਦੇ ਨੂੰ ਇਨਵਾਈਟ ਕਰ ਰਹੇ ਹਾਂ ਕਿ ਇਹ ਸਾਡੇ ਕੋਲ ਆ ਕੇ ਸਾਡਾ ਜਿਹੜਾ ਫੰਕਸ਼ਨ ਹੈ, ਬਰਥਡੇ ਪਾਰਟੀ ਹੈ ਜਾਂ ਕੋਈ ਵੀ ਆਪਣੀ ਜਿਹੜੀ ਹੈਗੀ ਹੈ ਫੰਕਸ਼ਨ ਹੈਗਾ ਆ, ਉਹਨੂੰ ਅਟੈਂਡ ਕਰ ਲਵੇ, ਅਸੀਂ ਇਸ ਬੰਦੇ ਨੂੰ ਇਨਵਾਈਟ ਕਰ ਰਹੇ ਹਾਂ। ਕਿਤੇ ਨਾ ਕਿਤੇ 5, 10, 15% ਇਨਵਾਈਟ ਲੈਟਰ ਵੀ ਤੁਹਾਡਾ ਮਹੱਤਵਪੂਰਨ ਆ, ਇੰਪੋਰਟੈਂਟ ਹੋ ਜਾਂਦਾ ਆ। ਜੇ ਤੁਹਾਡੀ ਕੋਈ ਟਰੈਵਲ ਹਿਸਟਰੀ ਨਹੀਂ ਹੈਗੀ ਜਾਂ ਤੁਹਾਡਾ ਕੋਈ ਫਾਈਨੈਂਸ਼ੀਅਲੀ ਇੰਨਾ ਸਟਰੋਂਗ ਨਹੀਂ ਹੈਗਾ, ਜਿਹੜਾ Invitation Letter ਉਹ ਵੀ ਸਟਰੋਂਗ ਹੋ ਜਾਂਦਾ ਆ। ਬਟ ਉਹਦੇ ਵਿੱਚ ਵੀ ਫੰਡ ਵਗੈਰਾ, ਜੋਬ ਜਾਂ ਬਿਜ਼ਨਸ ਦਾ ਪ੍ਰੂਫ ਤੁਹਾਨੂੰ ਆਪਣਾ ਲਾਉਣਾ ਪੈਂਦਾ ਆ। ਬਟ ਸਪਾਂਸਰ ਲੈਟਰ ਦੇ ਵਿੱਚ ਤੁਹਾਨੂੰ ਕੁਝ ਵੀ ਨਹੀਂ ਲਾਉਣਾ ਪੈਂਦਾ, ਉਹ ਤੁਹਾਡਾ ਸਪਾਂਸਰ ਦੇ ਸਾਰੇ ਡਾਕੂਮੈਂਟਸ ਜਿਹੜੇ ਨੇ ਉਹ ਲੱਗਦੇ ਆ। Invitation Letter ਤੇ ਸਪਾਂਸਰ ਦੇ ਵਿੱਚ ਫਰਕ ਇੰਨਾ ਆ, ਸਪਾਂਸਰ ਜਿਹੜਾ ਬੰਦਾ ਤੁਹਾਨੂੰ ਕਰ ਰਿਹਾ, ਉਹ ਤੁਹਾਡੇ ਫੁੱਲ ਗਰੰਟੀ ਚੱਕਦਾ ਪਿਆ, ਤੁਹਾਡੇ ਆਉਣ ਜਾਣ, ਖਾਣ ਪੀਣ, ਰਹਿਣ ਦੀ ਸਾਰੀ ਗਰੰਟੀ ਚੱਕਦਾ ਪਿਆ। ਉਹਦੇ ਵਿੱਚ ਵੀਜ਼ਾ ਚਾਂਸਸ ਥੋੜ੍ਹੇ ਹਾਈ ਹੋ ਜਾਂਦੇ ਆ। ਬਟ ਜੇ ਤੁਸੀਂ ਆਪਣੇ ਜੋਗੇ ਹੈਗੇ ਹੋ, ਫਿਰ ਉਹਦੀ ਵੀ ਲੋੜ ਨਹੀਂ। Invitation Letter ਸਿਰਫ ਇੱਕ ਬੰਦਾ ਤੁਹਾਨੂੰ ਇਨਵਾਈਟ ਕਰ ਰਿਹਾ ਕਿ ਮੈਂ ਇਸ ਬੰਦੇ ਨੂੰ ਇਨਵਾਈਟ ਕੀਤਾ, ਇਹ ਇੱਥੇ ਆਊਗਾ, ਸਾਡਾ ਫੰਕਸ਼ਨ ਅਟੈਂਡ ਕਰੂਗਾ ਜਾਂ ਇਸ ਪ੍ਰੋਗਰਾਮ ਤੇ, ਇਸ ਤਿਉਹਾਰ ਤੇ ਇੱਥੇ ਇਕੱਠੇ ਹੋਣਾ ਆ, ਉਹ ਇਨਵੀਟੇਸ਼ਨ ਹੁੰਦਾ। ਉਹ ਲਾ ਸਕਦੇ ਹੋ। ਐਮਬੈਸੀ ਨੂੰ ਇਹ ਹੋ ਜਾਂਦਾ ਕਿ ਇਹ ਬੰਦੇ ਨੂੰ ਇਨਵਾਈਟ ਕੀਤਾ ਹੋਇਆ, ਇਹਨਾਂ ਦਾ ਜੈਨੂਅਨਲੀ ਕੋਈ ਪ੍ਰੋਗਰਾਮ ਅਟੈਂਡ ਕਰਨਾ ਜ਼ਰੂਰੀ ਹੈ। ਬਟ ਉਹਦੇ ਵਿੱਚ ਤੁਹਾਨੂੰ ਫਾਈਨੈਂਸ਼ੀਅਲੀ ਆਪ ਦਿਖਾਣੇ ਪੈਂਦੇ ਆ।
ਬਹੁਤ ਕਨਫਿਊਜ਼ਨ ਸੀ ਸਪਾਂਸਰ ਤੇ ਇਨਵੀਟੇਸ਼ਨ ਨੂੰ ਲੈ ਕੇ। ਮੈਂ ਇੱਕ ਵਾਰ ਦੁਬਾਰਾ ਕਲੀਅਰ ਕਰ ਦਿੰਦਾ, ਸਪਾਂਸਰ ਲੈਟਰ ਕਿਸੇ ਵੀ ਵੀਜ਼ੇ ਵਾਸਤੇ ਮੰਡੇਟਰੀ ਨਹੀਂ ਹੈਗਾ। ਜੇ ਤੁਸੀਂ ਐਜ਼ ਅ ਟੂਰਿਸਟ ਜਾਣਾ ਚਾਹੁੰਦੇ ਹੋ ਜਾਂ ਐਜ਼ ਅ ਸਟੱਡੀ ਜਾਣਾ ਚਾਹੁੰਦੇ ਹੋ, ਜੇ ਤੁਸੀਂ ਆਪਦੇ ਆਪ ਜੋਗੇ ਹੈਗੇ ਹੋ, ਜੇ ਤੁਸੀਂ ਵਧੀਆ ਕੰਮ ਕਰਦੇ ਹੋ, ਵਧੀਆ ਤੁਹਾਡੇ ਜਿਹੜੀ ਬਿਜ਼ਨਸ ਹੈ, ਵਧੀਆ ਤੁਹਾਡੀ ਜੋਬ ਹੈ, ਤੁਹਾਡੇ ਕੋਲ ਮੰਥਲੀ ਇਨਕਮ ਵਧੀਆ ਆਉਂਦੀ ਹੈ, ਤੁਹਾਨੂੰ ਕਿਸੇ ਸਪਾਂਸਰ ਦੀ, ਕਿਸੇ ਇਨਵੀਟੇਸ਼ਨ ਦੀ ਲੋੜ ਨਹੀਂ, ਬਿਨਾਂ ਇਹਨਾਂ ਡਾਕੂਮੈਂਟਾਂ ਤੋਂ ਵੀਜ਼ਾ ਅਪਲਾਈ ਕਰ ਸਕਦੇ ਹੋ। ਬਟ ਜੇ ਤੁਸੀਂ ਕੁਝ ਨਹੀਂ ਕਰਦੇ, ਤੁਹਾਡੇ ਕੋਲ ਆਪਣੀ ਇਨਕਮ ਦਾ ਸੋਰਸ ਨਹੀਂ ਹੈ, ਤਾਂ ਤੁਹਾਨੂੰ Sponsorship ਲੈਟਰ ਹੋਣਾ ਤੁਹਾਡੇ ਕੋਲ ਮੰਡੇਟਰੀ ਹੈ। ਚਾਹੇ ਉਹ ਤੁਹਾਡਾ ਕੋਈ ਵੀ ਬੰਦਾ, ਕੋਈ ਵੀ ਰਿਸ਼ਤੇਦਾਰ ਤੁਹਾਨੂੰ ਦਵੇ ਕਿ ਇਹਦਾ ਸਾਰਾ ਖਰਚਾ ਮੈਂ ਚੱਕੂੰਗਾ, ਫਿਰ ਜਿਹੜਾ ਬੰਦਾ ਤੁਹਾਨੂੰ ਸਪਾਂਸਰ ਕਰ ਰਿਹਾ ਉਹਦੇ ਡਾਕੂਮੈਂਟ ਸਾਰੇ ਐਮਬੈਸੀ ਦੇਖਦੀ ਹੈ ਵੀ ਇਹ ਇਹਦਾ ਖਰਚਾ ਉਠਾ ਰਿਹਾ, ਇਹ ਕਰਦਾ ਕੀ ਹੈ। ਫਿਰ ਉਹਦੇ ਡਾਕੂਮੈਂਟ ਦੇਖੇ ਜਾਂਦੇ, ਤੁਹਾਡਾ ਤਾਂ ਇਕੱਲਾ ਪਾਸਪੋਰਟ ਹੀ ਲੱਗਦਾ। ਇਨਵੀਟੇਸ਼ਨ ਲੈਟਰ ਕੀ ਹੈ? ਅਸੀਂ ਤੇ ਜਾਣਾ ਆ, ਇਹ ਫੰਕਸ਼ਨ ਅਟੈਂਡ ਕਰਨਾ ਆ, ਅਸੀਂ ਇਸ ਬੰਦੇ ਨੂੰ ਇਨਵਾਈਟ ਕੀਤਾ, ਉਹ ਆਪਾਂ ਨਾਲ ਲਾ ਸਕਦੇ ਹਾਂ, ਬਟ ਉਹਦੇ ਵਿੱਚ ਸਾਰੇ ਡਾਕੂਮੈਂਟ ਤੁਹਾਡੇ ਹੀ ਲੱਗਣਗੇ। ਇਹ ਹੈ ਦੋ ਚੀਜ਼ਾਂ ਦਾ ਫਰਕ, ਸਪਾਂਸਰ ਤੇ Invitation Letter. ਕਿਤੇ ਨਾ ਕਿਤੇ ਉਸ ਬੰਦੇ ਦੇ ਕੰਮ ਜ਼ਰੂਰ ਆਉਂਦੇ ਹੈ ਜਿਹੜਾ ਬੰਦਾ ਇੰਨਾ ਕੁ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗਾ, ਆਪਣੇ ਆਪ ਨੂੰ ਨਹੀਂ ਦਿਖਾ ਸਕਦਾ ਕਿ ਮੈਂ ਉੱਥੇ ਜਾ ਕੇ ਸੈਟਲ ਨਹੀਂ ਹੋਊਂਗਾ, ਮੈਂ ਵਾਪਸ ਇੰਡੀਆ ਆਊਂਗਾ, ਉਸ ਬੰਦੇ ਵਾਸਤੇ ਇਹ ਡਾਕੂਮੈਂਟਾਂ ਦੀ ਮੰਡੇਟਰੀ ਲੋੜ ਪੈਂਦੀ ਆ। ਬਟ ਜੇ ਤੁਸੀਂ ਆਪਣੇ ਆਪ ਜੋਗੇ ਕੁਝ ਵੀ ਕਰ ਰਹੇ ਹੋ, ਵਧੀਆ ਕੰਮ ਹੈਗਾ ਆ, ਫਿਰ ਤੁਹਾਨੂੰ ਇਹਨਾਂ ਡਾਕੂਮੈਂਟਾਂ ਦੀ ਲੋੜ ਨਹੀਂ ਪੈਂਦੀ। Sponsorship ਲੈਟਰ ਸਟੱਡੀ ਵੀਜ਼ੇ ਵਾਸਤੇ ਜਿਹਨਾਂ ਦੀ ਉਮਰ ਘੱਟ ਹੈ ਮੰਡੇਟਰੀ ਹੈ। ਜੇ ਵਧੀਆ ਤੁਸੀਂ ਸ਼ੈਂਗਨ ਕੰਟਰੀ ਜਾ ਰਹੇ ਹੋ ਜਾਂ ਤੁਸੀਂ ਆਸਟ੍ਰੇਲੀਆ ਜਾ ਰਹੇ ਹੋ ਜਾਂ ਨਿਊਜ਼ੀਲੈਂਡ ਜਾ ਰਹੇ ਹੋ ਤਾਂ ਸਪਾਂਸਰ ਦੀ ਲੋੜ ਪੈਂਦੀ ਹੀ ਪੈਂਦੀ ਹੈ, ਕਿਉਂਕਿ ਤੁਸੀਂ ਜੇ 18-20 ਸਾਲਾਂ ਦੇ ਹੋ, ਕੰਮ ਤਾਂ ਓਬਵੀਅਸਲੀ ਕੋਈ ਨਹੀਂ ਕਰਦੇ ਹੋਣੇ, ਤਾਂ ਫਾਦਰ ਮਦਰ ਦੇ ਸਪਾਂਸਰ ਲੱਗਦੇ ਹੀ ਲੱਗਦੇ ਆ। ਜੇ ਆਪਾਂ ਯੂਕੇ ਦੀ ਗੱਲ ਕਰੀਏ, ਕੋਈ Sponsorship ਲੈਟਰ ਦੀ ਲੋੜ ਨਹੀਂ ਪੈਂਦੀ ਸਟੱਡੀ ਵੀਜ਼ਾ ਵਾਸਤੇ। 28 ਦਿਨ ਪੁਰਾਣੇ ਫੰਡ ਦਿਖਾਓ, that's it. Canada ਵਿੱਚ GIC ਕਰਾਓ, ਕੋਈ ਫੰਡ, ਕੋਈ Sponsorship ਨਹੀਂ ਲੱਗਦੀ, that's it. ਉਸ ਤੋਂ ਬਾਅਦ ਕੰਟਰੀਆਂ ਹੋਰ ਛੋਟੀਆਂ ਨੇ ਜਿਹੜੀਆਂ ਘੁੰਮਣ ਫਿਰਨ ਜਾਣਾ, ਦੁਬਈ ਵਗੈਰਾ ਜਾਂ ਕਿਤੇ ਹੋਰ, ਉੱਥੇ ਕੋਈ ਸਪਾਂਸਰ ਨਹੀਂ ਲੱਗਦੀ। ਤੇ ਸੋ ਇਹ ਪੂਰੀ ਇਨਫੋਰਮੇਸ਼ਨ ਸੀ ਸਪਾਂਸਰ ਤੇ Invitation Letter ਨੂੰ ਲੈ ਕੇ। ਜੇ ਤੁਸੀਂ ਐਜ਼ ਅ ਸਟੂਡੈਂਟ ਜਾ ਰਹੇ ਹੋ ਤਾਂ ਤੁਹਾਨੂੰ ਆਪਣੇ ਪੇਰੈਂਟਸ ਦੇ ਡਾਕੂਮੈਂਟਸ ਦਿਖਾਣੇ ਪੈਣੇ ਆ, ਜਾਂ ਕਿਸੇ ਹੋਰ ਬੰਦੇ ਦੇ ਵੀ ਦਿਖਾ ਸਕਦੇ ਹੋ ਜਿਨ੍ਹਾਂ ਦੇ ਵਿੱਚ ਤੁਹਾਨੂੰ ਲੱਗੇ ਕਿ ਇਹ ਫਾਈਨੈਂਸ਼ੀਅਲੀ ਸਟਰੋਂਗ ਹੈ, ਮੈਨੂੰ ਇਹ ਸਪੋਰਟ ਕਰ ਦੂਗਾ ਤੇ ਤਾਂ ਹੀ ਤੁਹਾਨੂੰ ਜਿਹੜਾ ਵੀਜ਼ਾ ਆ ਵੱਡੀਆਂ ਕੰਟਰੀਆਂ ਦਾ, ਸਾਰੀਆਂ ਮੋਸਟਲੀ 90% ਕੰਟਰੀ ਦਾ ਅਪਲਾਈ ਕਰਨਾ ਆ। ਬਟ ਜੇ ਟੂਰਿਸਟ ਜਾ ਰਹੇ ਹੋ, ਜੇ ਆਪਣੇ ਆਪ ਜੋਗੇ ਹੈਗੇ ਹੋ ਤਾਂ ਠੀਕ ਹੈ, ਨਹੀਂ ਤਾਂ ਉਹਦੇ ਵਿੱਚ ਵੀ ਸਪਾਂਸਰ ਦੀ ਲੋੜ ਪੈਣੀ ਹੀ ਪੈਣੀ ਹੈ। Invitation Letter ਕੋਈ ਇੰਨੀ ਵੱਡੀ ਚੀਜ਼ ਨਹੀਂ ਹੁੰਦੀ, ਇਨਵਾਈਟ ਲੈਟਰ ਕੋਈ ਵੀ ਭੇਜ ਦਿੰਦਾ ਹੈ ਕਿ ਸਾਡੇ ਫੰਕਸ਼ਨ ਇਹਨੇ ਆ ਕੇ ਅਟੈਂਡ ਕਰਨਾ। ਸੋ ਜਦੋਂ ਆਪਾਂ ਡਾਕੂਮੈਂਟਸ ਸਟੱਡੀ ਵੀਜ਼ਾ ਦੀ ਗੱਲ ਕਰੀਏ, ਫੰਡ ਸ਼ੋਅ ਕਰਕੇ ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟਸ ਆਪਾਂ ਦਿਖਾ ਲਾਏ ਫਾਈਨੈਂਸ਼ੀਅਲ ਦੇ, ਉਹਦੇ ਵਿੱਚ Sponsorship ਲੈਟਰ ਹੁੰਦਾ ਆ, ਸਟਾਂਪ ਪੇਪਰ ਤੇ ਬਣਦਾ, ਕਿ ਤੁਹਾਨੂੰ ਸਪਾਂਸਰ ਕੌਣ ਕਰ ਰਿਹਾ ਹੈ। ਜੇ ਟੂਰਿਸਟ ਵੀਜ਼ੇ ਦੀ ਗੱਲ ਕਰੀਏ, ਤੁਹਾਡੇ ਫਲਾਈਟ ਟਿਕਟਾਂ, ਹੋਟਲ ਬੁਕਿੰਗ ਵਗੈਰਾ ਸਾਰਾ ਕੁਝ ਕਰਾ ਕੇ ਤੁਹਾਨੂੰ ਸਪਾਂਸਰ ਕੌਣ ਕਰ ਰਿਹਾ, ਤੁਹਾਡੇ ਤੇ ਪੈਸਾ ਕੌਣ ਲਾ ਰਿਹਾ। ਜੇ ਇੰਡੀਆ ਦੇ ਵਿੱਚੋਂ ਆ ਤਾਂ ਤੁਹਾਨੂੰ ਹੋਟਲ ਬੁੱਕ ਕਰਵਾਉਣੇ ਪੈਣਗੇ, ਟਿਕਟਾਂ ਬੁੱਕ ਕਰਵਾਉਣੀਆਂ ਪੈਣਗੀਆਂ। ਜੇ ਤੁਹਾਡਾ ਆਊਟ ਆਫ ਇੰਡੀਆ ਕੋਈ ਸਪਾਂਸਰ ਕਰ ਰਿਹਾ ਟੂਰਿਸਟ ਵੀਜ਼ਾ 'ਚ, ਫਿਰ ਤੁਹਾਨੂੰ ਹੋਟਲ ਬੁਕਿੰਗ ਕਰਵਾਉਣ ਦੀ ਕੋਈ ਲੋੜ ਨਹੀਂ ਹੈ, ਫਿਰ ਉਹਦੇ ਘਰੇ ਜਾ ਕੇ ਤੁਸੀਂ ਰਹਿਣਾ ਆ, ਇਹੀ ਦਿਖਾ ਸਕਦੇ ਹੋ ਐਮਬੈਸੀ ਨੂੰ। ਇਹ ਹੈ ਪੂਰਾ ਸਪਾਂਸਰ ਤੇ Invitation Letter ਦਾ ਫੰਡਾ। ਫਿਰ ਵੀ ਜੇ ਤੁਹਾਨੂੰ ਕੋਈ ਗੱਲ ਨਾ ਸਮਝ ਲੱਗੀ ਹੋਵੇ, ਤੁਸੀਂ ਮੈਨੂੰ ਮੇਰੇ Facebook, Instagram, YouTube ਤੇ ਕਮੈਂਟ ਕਰ ਸਕਦੇ ਹੋ ਜਾਂ ਮੈਨੂੰ WhatsApp Call ਕਰ ਸਕਦੇ ਹੋ ਜਾਂ ਡਾਇਰੈਕਟ ਕਾਲ ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਜਿਹੜੀ ਮੇਰੀ ਵੀਡੀਓ ਹੈ ਸਪਾਂਸਰ ਲੈਟਰ ਸਮਝਾਉਣ ਦੀ ਕੋਸ਼ਿਸ਼ ਤਾਂ ਪੂਰੀ ਕੀਤੀ ਹੈ, ਕਈ ਵਾਰੀ ਆਪਣੇ ਆਪ ਕਨਫਿਊਜ਼ਨ ਹੋ ਜਾਂਦੀ ਹੈ। ਜੇ ਕੋਈ ਮੇਰੇ ਵੱਲੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਹਦੇ ਵੱਲੋਂ ਮੈਂ ਮਾਫੀ ਚਾਹੁੰਦਾ ਹਾਂ। ਬਾਕੀ ਕੋਈ ਗੱਲ ਕਲੀਅਰ ਕਰਨੀ ਹੈ, ਤੁਸੀਂ ਮੈਨੂੰ ਕਾਲ ਜ਼ਰੂਰ ਕਰ ਸਕਦੇ ਹੋ। ਬਾਕੀ ਹੋਰ ਸਾਰੀ ਜਿਹੜੀ ਕੰਟਰੀਜ਼ ਦੀ ਵੀਡੀਓਜ਼, ਚਾਹੇ ਉਹ ਸਟੱਡੀ ਵੀਜ਼ਾ ਜਾਂ ਚਾਹੇ ਟੂਰਿਸਟ ਵੀਜ਼ਾ ਜਾਂ, ਉਹ ਮੇਰੇ ਇਸ ਚੈਨਲ ਤੇ ਪਈਆਂ, ਤੁਸੀਂ ਐਕਸਪਲੋਰ ਕਰਕੇ ਚੈੱਕ ਕਰ ਸਕਦੇ ਹੋ। ਕੋਈ ਨਾ ਕੋਈ ਤੁਹਾਨੂੰ ਹੈਲਪ ਜ਼ਰੂਰ ਮਿਲੂਗੀ ਬਾਹਰ ਜਾਣ ਵਾਸਤੇ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਵੇਂ ਦਿਨ ਦੇ ਵਿੱਚ, ਓਨਾ ਚਿਰ ਦੇ ਲਈ ਸਤਿ ਸ਼੍ਰੀ ਅਕਾਲ।